ਤੇਗ ਬਹਾਦਰ ਸਿਮਰਿਐ ਘਰ ਨੌ ਨਿਧਿ ਆਵੈ ਤਾਏ।
ਸੋਰਠ ਮਹਲਾ ਨਾਵਾਂ। ਮਾਈ ਮਨ ਮੇਰੋ ਬਸ ਨਾਹੀ, ਨਿਸਬਾਸੁਰ ਬਿਖਿਅਨ ਕੋ ਧਾਵਤ, ਕਿਹ ਬਿਦ ਰੋਕੋ ਤਾਹੇ। ਰਹਾਉ। ਵੇਦ ਪੁਰਾਣ ਸਿਮਰਤ ਕੇ ਮਤ ਸੁਣ, ਨਿਮਖ ਨਾਹੀ ਬਸਾਵੈ। ਪਰ ਧਨ ਪਰ ਦਾਰਾ ਸਿਉ ਰਚਿਓ, ਬਿਰਥਾ ਜਨਮ ਸਿਰਾਵੈ। ਮਦ ਮਾਇਆ ਕੈ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ। ਘਟ ਹੀ ਭੀਤਰ ਬਸਤ ਨਿਰੰਜਨ, ਤਾ ਕੋ ਮਰਮ ਨਾ ਜਾਣਾ। ਜਬ ਹੀ ਸਰਣ ਸਾਧ ਕੀ ਆਇਓ, ਦੁਰਮਤ ਸਗਲ ਬਿਨਾਸੀ। ਤਬ ਨਾਨਕ ਚੇਤਿਓ ਚਿੰਤਾ ਮਣ, ਕਾਟੀ ਜਮ ਕੀ ਫਾਸੀ। ਇਹ ਗੁਰੂ ਪਾਤਸ਼ਾਹ ਜੀ ਨੇ ਪਾਵਨ ਬਚਨ ਮੇਰੇ ਤੁਹਾਡੇ ਭਲੇ ਲਈ ਬਖਸ਼ਿਆ ਹੈ, ਜੋ ਸਤਿਗੁਰਾਂ ਨੇ ਰਾਗ ਸੋਰਠ ਦੇ ਅੰਦਰ ਛੇ ਸੌ ਬੱਤੀ ਅੰਗ ਦੇ ਉੱਪਰ ਮਹਾਰਾਜ ਜੀ ਨੇ ਮੇਰੇ ਤੁਹਾਡੇ ਭਲੇ ਲਈ ਬਖਸ਼ਿਆ। ਆਓ ਇਸ ਪਾਵਨ ਬਚਨ ਦੀ ਸਾਂਝ ਪਾਈਏ, ਵਿਚਾਰਾਂ ਦੀ ਸਾਂਝ ਪਾਈਏ, ਗੁਰੂ ਫਤਿਹ ਦੀ ਸਾਂਝ ਪਾਓ, ਭੈ ਅਦਬ ਪਿਆਰ ਸਤਿਕਾਰ ਸਹਿਤ ਹਾਜ਼ਰੀ ਲਵਾਈਏ। ਪਿਆਰ ਨਾਲ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਜੀ, ਅੱਜ ਇੱਕ ਅੰਦਰ ਦਾ ਦਰਦ ਜੋ ਭਗਤੀ ਕਰਨ ਵਾਲਿਆਂ ਦੇ ਅੰਦਰ ਹੁੰਦਾ, ਜਾਂ ਕਹਿ ਲਓ ਕਿ ਜਿਹੜੇ ਜਗਿਆਸੂ ਜਨ ਨੇ, ਉਹ ਜਦੋਂ ਜਗਿਆਸੂ ਤੋਂ ਸਾਧ ਬਣਨ ਤੱਕ ਦੀ ਅਵਸਥਾ ਤੇ ਪਹੁੰਚਦੇ ਨੇ, ਉਹਨਾਂ ਦੇ ਅੰਦਰ ਦੀ ਇਹ ਵੇਦਨਾ, ਉਹਨਾਂ ਦੇ ਅੰਦਰ ਦੀ ਇਹ ਪੀੜਾ, ਜਿਹਨੂੰ ਭੱਟ ਕੀਰਤ ਸਾਹਿਬਾਨ ਨੇ ਇੱਕ ਵਾਰੀ ਬੜਾ ਸੋਹਣਾ ਬਚਨ ਕੀਤਾ ਸੀ। ਕਹਿੰਦੇ, ਹਮ ਅਵਗੁਣ ਭਰੇ ਏਕ ਗੁਣ ਨਾਹੀ, ਅੰਮ੍ਰਿਤ ਛਾੜ ਬਿਖੈ ਬਿਖ ਖਾਈ, ਮਾਇਆ ਮੋਹ ਭਰਮ ਪੈ ਭੂਲੇ, ਸੁਤ ਦਾਰਾ ਸਿਉ ਪ੍ਰੀਤ ਲਗਾਈ, ਇੱਕ ਉੱਤਮ ਪੰਥ ਸੁਣਿਓ ਗੁਰ ਸੰਗਤ, ਤਿਹ ਮਿਲੰਤ ਜਮ ਤਰਾਸ ਮਿਟਾਈ, ਇੱਕ ਅਰਦਾਸ ਭਾਟ ਕੀਰਤ ਕੀ, ਗੁਰ ਰਾਮਦਾਸ ਰਾਖੋ ਸਰਣਾਈ। ਅੰਦਰ ਦਾ ਇਹ ਤਰਲਾ ਸੀ, ਸੱਚੇ ਪਾਤਸ਼ਾਹ, ਜੇ ਆਪਣੇ ਔਗਣਾਂ ਵੱਲ ਵੇਖੀਏ, ਆਪਣੇ ਐਬਾਂ ਵੱਲ ਵੇਖੀਏ, ਤਾਂ ਤੁਹਾਡਾ ਇਹ ਬਚਨ ਵਾਰ-ਵਾਰ ਸਾਹਮਣੇ ਆ ਜਾਂਦਾ ਹੈ ਕਿ ਜੀਉ ਡਰਤ ਹੈ ਆਪਣਾ, ਕੈਸਿਓ ਕਰੀ ਪੁਕਾਰ।
ਦੂਖ ਵਿਸਾਰਨ ਸੇਵਿਆ ਸਦਾ ਸਦਾ ਦਾਤਾਰ। ਜਦੋਂ ਆਪਣੇ ਅੰਦਰ ਵੱਲ ਵੇਖਦਿਆਂ ਡਰ ਲੱਗਦਾ ਆ, ਜਿਹਨੂੰ ਗੁਰੂ ਅਰਜਨ ਸਾਹਿਬ ਮਹਾਰਾਜ ਪਿਤਾ ਜੀ ਇੱਕ ਵਾਰੀ ਕਹਿੰਦੇ ਨੇ, ਕਹਿੰਦੇ ਹਮ ਡੋਲਤ ਬੇੜੀ ਪਾਪ ਭਰੀ ਹੈ, ਪਵਨ ਲੱਗੈ ਮਤ ਜਾਈ, ਸਨਮੁਖ ਸਿੱਧ ਭੇਟਣ ਕੋ ਆਏ, ਨਿਹਚਉ ਦੇ ਵਡਿਆਈ। ਗੁਰ ਤਾਰ ਤਾਰਨ ਹਾਰਿਆ, ਦੇਹ ਭਗਤ ਪੂਰਨ ਅਵਿਨਾਸੀ, ਹਉ ਤੁਝ ਕੋ ਬਲਿਹਾਰਿਆ। ਤਰਲਾ ਕਰਦੇ। ਅੱਜ ਮਹਾਰਾਜ ਜੀ ਆਪਣੇ ਮਨ ਦੀ ਗੱਲ ਕਰਦੇ ਹਾਂ, ਉਸ ਪਰਮਾਤਮਾ ਨੂੰ ਮਾਂ ਮੰਨ ਕੇ ਕਹਿੰਦੇ, ਮਾਈ ਮਨ ਮੇਰੋ ਬਸ ਨਾਹਿ। ਕਹਿੰਦੇ ਹੇ ਮਾਂ, ਆ ਜਿਹੜਾ ਮੇਰਾ ਮਨ ਹੈ ਨਾ, ਇਹ ਮੇਰੇ ਵੱਸ ਵਿੱਚ ਨਹੀਂ ਹੈ। ਗੁਰੂ ਅਰਜਨ ਸਾਹਿਬ ਮਹਾਰਾਜ ਪਿਤਾ ਕੋਲ ਦੋ ਸਿੱਖ ਆਏ, ਸੇਵਾ ਕਰਦੇ ਰਹੇ ਮਹਾਰਾਜ ਜੀ ਦੇ ਚਰਨਾਂ ਵਿੱਚ। ਕਹਿੰਦੇ ਪਾਤਸ਼ਾਹ ਜੀ ਤੁਹਾਡੇ ਚਰਨਾਂ ਵਿੱਚ ਸੇਵਾ ਕਰਦੇ ਹਾਂ, ਪਰ ਸਾਨੂੰ ਨਹੀਂ ਲੱਗਦਾ ਸਾਨੂੰ ਕੋਈ ਲਾਹਾ ਮਿਲਿਆ। ਸਾਹਿਬ ਜੀ ਕਹਿੰਦੇ ਕਿਉਂ, ਕੀ ਹੋਇਆ? ਕਹਿੰਦੇ ਪਾਤਸ਼ਾਹ ਜੀ ਤੁਹਾਡੀ ਸੰਗਤ ਵਿੱਚ ਬਹਿੰਦੇ ਹਾਂ, ਕਥਾ ਕੀਰਤਨ ਸੁਣਦੇ ਹਾਂ, ਨਾਮ ਹੀ ਜਪਦੇ ਹਾਂ, ਪਰ ਸਾਡਾ ਮਨ ਨਹੀਂ ਟਿਕਦਾ। ਸਾਹਿਬ ਜੀ ਨੇ ਪੁੱਛਿਆ, ਕਹਿੰਦੇ ਕਿੰਨਾ ਚਿਰ ਹੋ ਗਿਆ ਸੰਗਤ ਵਿੱਚ ਆਉਂਦਿਆਂ ਨੂੰ? ਕਹਿੰਦੇ ਪਾਤਸ਼ਾਹ ਜੀ ਚਾਰ ਪੰਜ ਸਾਲ ਹੋ ਗਏ ਨੇ। ਮਹਾਰਾਜ ਜੀ ਕਹਿੰਦੇ ਸੰਗਤ ਵਿੱਚ ਆਣ ਕੇ ਚਾਰਾਂ ਪੰਜਾਂ ਸਾਲਾਂ ਬਾਅਦ ਵੀ ਇਹ ਪਤਾ ਲੱਗ ਜਾਏ ਕਿ ਮੇਰਾ ਮਨ ਨਹੀਂ ਟਿਕਦਾ ਪਿਆ, ਇਹ ਪਰਮਾਤਮਾ ਦੇ ਪਿਆਰ ਦੀ, ਪਰਮਾਤਮਾ ਦੇ ਬਖਸ਼ਿਸ਼ ਦੀ ਨਿਸ਼ਾਨੀ ਹੈ। ਆਪਣੇ ਵਿੱਚੋਂ ਬਹੁਤਿਆਂ ਨੂੰ ਨਹੀਂ ਮਹਿਸੂਸ ਹੁੰਦਾ ਕਿ ਮੇਰਾ ਮਨ ਟਿਕਦਾ ਨਹੀਂ ਹੈ, ਮੇਰਾ ਮਨ ਭਟਕਦਾ ਆ। ਸਾਹਿਬ ਇਸੇ ਲਈ ਕਹਿੰਦੇ ਮਾਈ ਮਨ ਮੇਰੋ ਬਸ ਨਾਹਿ। ਕਹਿੰਦੇ ਹੇ ਮਾਂ, ਆ ਮੇਰਾ ਮਨ ਵਸ ਵਿੱਚ ਨਹੀਂ ਹੈ। ਹੁਣ ਅੱਗੋਂ ਫਿਰ ਕਹਿ ਲਓ ਵੀ ਰੱਬ ਪੁੱਛਦਾ ਵੀ ਹੋਇਆ ਕੀ ਹੈ, ਫਿਰ ਦੱਸਦੇ ਕਹਿੰਦੇ ਨਿਸਬਾਸੁਰ ਵਿਖਿਅਨ ਕੋ ਧਾਵਤ ਕਿਹ ਬਿਦ ਰੋਕੋ ਤਾਹੇ। ਕਹਿੰਦੇ ਹੇ ਮਾਂ, ਇਹ ਦਿਨ ਪੁਰਾਤ ਦਿਨ ਪੁਰਾਤ ਇਹ ਵਿਸ਼ਿਆਂ ਵਾਲੇ ਪਾਸੇ ਭੱਜਦਾ ਰਹਿੰਦਾ ਆ। ਕਈ ਵਾਰੀ ਸੋਚੀਦਾ ਰੱਬ ਨੇ ਚੌਵੀ ਘੰਟੇ ਮੈਨੂੰ ਤੁਹਾਨੂੰ ਦਿੱਤੇ, ਸਾਰਿਆਂ ਨੂੰ ਬਰਾਬਰ ਦਿੱਤੇ ਹੈ। ਇੱਕ ਉਹ ਬੰਦੇ ਨੇ ਜਿਹੜੇ ਇਕੱਲੇ ਬੈਠ ਕੇ ਇਸ ਗੱਲ ਕਰਕੇ ਰੋਂਦੇ ਪਏ ਨੇ, ਸਾਡੇ ਤੋਂ ਇੱਕ ਸਾਹ ਵੀ ਵਿਅਰਥ ਕਿਵੇਂ ਚਲਾ ਜਾਂਦਾ ਆ। ਜਿਹਨੂੰ ਮਹਾਰਾਜ ਕਹਿੰਦੇ ਦਮ ਦਮ ਸਦਾ ਸੰਭਾਲਦਾ, ਦਮ ਨਾ ਬਿਰਥਾ ਜਾਏ। ਹੁਣ ਦੂਜੇ ਉਹ ਨੇ ਜਿਹਨਾਂ ਨੂੰ ਕਹੀਏ ਜੀ ਬਾਣੀ ਪੜ੍ਹ ਲਓ, ਪਾਠ ਕਰ ਲਓ, ਕਹਿੰਦੇ ਬਾਬਾ ਜੀ ਸਾਡੇ ਕੋਲ ਟਾਈਮ ਹੀ ਨਹੀਂ ਹੈਗਾ। ਹਾਲਾਂਕਿ ਦੁਕਾਨ ਉਹ ਵੀ ਉਸੇ ਟਾਈਮ ਖੋਲ੍ਹਦੇ ਆ, ਉਸੇ ਟਾਈਮ ਬੰਦ ਕਰਦੇ, ਜਿਹੜੇ ਟਾਈਮ ਆਪਾਂ ਖੋਲ੍ਹਦੇ ਆਪਾਂ ਬੰਦ ਕਰਦੇ ਹਾਂ। ਅਸਲ ਵਿੱਚ ਕਹਾਣੀ ਕੀ ਹੈ, ਜਿੰਨਾ ਜ਼ਿਆਦਾ ਮਨ ਵਿਸ਼ਿਆਂ ਵਿਕਾਰਾਂ ਵਾਲੇ ਪਾਸੇ ਹੋਏਗਾ, ਇਹ ਹੋਰ ਸਾਰੇ ਕੰਮ ਤੇ ਕਰ ਲੇਗਾ ਪਰ ਰੱਬ ਵਾਲਾ ਨਹੀਂ ਕਰੇਗਾ। ਬਾਬਾ ਫਰੀਦ ਸਾਹਿਬ ਨੇ ਇਸੇ ਲਈ ਬਚਨ ਕੀਤਾ, ਕਹਿੰਦੇ ਫਰੀਦਾ ਜਾ ਤਉ ਖੱਟਣ ਵੇਲ, ਤਾਂ ਤੂੰ ਰਤਾ ਦੁਨੀ ਸਿਉ ਮਰਗ ਸਵਾਈ ਨੀਹੇ ਜਾਂ ਭਰਿਆ ਤਾਂ ਲੱਦਿਆ। ਕਹਿੰਦੇ ਬੰਦਿਆ, ਜਦੋਂ ਤੇਰਾ ਖੱਟਣ ਦਾ ਕਮਾਉਣ ਦਾ ਵੇਲਾ ਸੀ ਉਦੋਂ ਤਾਂ ਤੂੰ ਕਹਿੰਦੇ ਹੋਰ ਪਾਸੇ ਲੱਗਿਆ ਰਿਹਾ, ਵਿਕਾਰ ਕਮਾਉਂਦਾ ਰਿਹਾ, ਪਰ ਜਦੋਂ ਹੁਣ ਤੇਰੇ ਸਵਾਸਾਂ ਰੂਪੀ ਭਾਂਡਾ ਟੁੱਟਣ ਲੱਗਾ, ਤੇਰੇ ਸਵਾਸ ਖਤਮ ਹੋਣ ਲੱਗੇ, ਕਹਿੰਦੇ ਹੁਣ ਤੂੰ ਨੀਆਂ ਦੇ ਵਿੱਚ ਕਬਰਾਂ ਦੇ ਵਿੱਚ ਪਹੁੰਚਣ ਵਾਲਾ ਆ। ਕਹਿੰਦੇ ਹੁਣ ਰੱਬ ਨੇ ਤੇਰੇ ਤੋਂ ਸਾਹ ਮੁਕਾ ਦਿੱਤੇ, ਤੇਰੇ ਖੋਹ ਲੈਣੇ ਨੇ। ਸਾਹਿਬ ਇਸੇ ਕਹਿੰਦੇ ਨੇ ਆ ਮੇਰਾ ਮਨ ਨਾ ਦਿਨ ਪਰ ਰਾਤ ਵਿਸ਼ਿਆਂ ਵਿਕਾਰਾਂ ਵਾਲੇ ਪਾਸੇ ਲੱਗਾ ਰਹਿੰਦਾ ਹੈ। ਕਹਿੰਦੇ ਮਾਂ ਮੈਨੂੰ ਸਮਝ ਨਹੀਂ ਆਉਂਦੀ ਕਿਹੜੇ ਤਰੀਕੇ ਨਾਲ ਮੈਂ ਇਸ ਮਨ ਨੂੰ ਰੋਕ ਪਾ ਲਵਾਂ। ਫਿਰ ਰਹਾਉ ਦੇ ਬੰਦ ਤੋਂ ਬਾਅਦ ਬੜੀ ਪਿਆਰੀ ਕਿਰਪਾ ਕਰਦੇ ਸਤਿਗੁਰੂ ਪਿਆਰ ਨਾਲ ਫਰਮਾਉਂਦੇ, ਵੇਦ ਪੁਰਾਨ ਸਿਮਰਤ ਕੇ ਮਤ ਸੁਣ, ਨਿਮਖ ਨਾਹੀ ਏ ਬਸਾਵੈ। ਕਹਿੰਦੇ ਇਹ ਗੱਲ ਨਹੀਂ ਹੈ ਕਿ ਮੈਂ ਮਾੜੇ ਕੰਮ ਹੀ ਕਰਦਾ ਪਿਆ ਆ, ਮੈਂ ਰੱਬ ਦਾ ਨਾਮ ਲੈਣਾ, ਰੱਬ ਦਾ ਨਾਮ ਸੁਣਦਾ ਆ। ਵੇਦ ਪੁਰਾਣ ਸਿਮਰਤ ਕੇ ਮਤ ਸੁਣ, ਕਹਿੰਦੇ ਮੈਂ ਸੁਣੀਆਂ ਗੱਲਾਂ ਵੇਦਾਂ ਦੀਆਂ, ਪੁਰਾਣਾਂ ਦੀਆਂ, ਸਿਮਰਤੀਆਂ ਦੀਆਂ। ਵੇਖੋ ਉਹ ਕੋਈ ਮਾੜਾ ਉਪਦੇਸ਼ ਨਹੀਂ ਦਿੰਦੇ। ਗੱਲ ਇਹ ਹੈ ਕਿ ਜਿਹਨੂੰ ਵਿਚਲੀ ਗੱਲ ਸੁਣ ਜਾਏ, ਬਾਹਰੋਂ ਬਾਹਰੋਂ ਤਾਂ ਸਾਰੇ ਸੁਣਨਾ ਚਾਹੁੰਦੇ ਨੇ, ਵਿਚਲੀ ਗੱਲ ਕੋਈ ਸੁਣ ਕੇ ਰਾਜੀ ਨਹੀਂ ਹੁੰਦਾਗਾ। ਵੇਦ ਪੁਰਾਣ ਸਿਮਰਤ ਕੇ ਮਤ ਸੁਣ, ਨਿਮਖ ਨਾ ਹੀਏ ਬਸਾਵੈ। ਪਰ ਜਿਹੜੀ ਉਹ ਗੱਲ ਕਹਿੰਦੇ ਪਏ ਨੇ, ਕਹਿੰਦੇ ਅਸੀਂ ਉਹਨੂੰ ਮੰਨ ਕੇ ਰਾਜੀ ਨਹੀਂ ਆ। ਗੁਰੂ ਰਾਮਦਾਸ ਮਹਾਰਾਜ ਪਿਤਾ ਜੀ ਨੂੰ ਇੱਕ ਵਾਰੀ ਸਿੱਖਾਂ ਨੇ ਪੁੱਛ ਲਿਆ, ਕਹਿੰਦੇ ਮਹਾਰਾਜ ਜੀ ਤੁਹਾਡੇ ਦਰਬਾਰ ਦੇ ਉੱਪਰ ਇੰਨੇ ਸਿੱਖ, ਇੰਨੇ ਪਿਆਰ ਕਰਨ ਵਾਲੀਆਂ ਰੂਹਾਂ, ਇਹ ਤੇ ਮਹਾਰਾਜ ਤੁਹਾਡੇ ਤੋਂ ਜਿੰਦ ਨਿਛਾਵਰ ਕਰਦੇ ਹੋਣਗੇ। ਸਾਹਿਬ ਕਹਿੰਦੇ ਨਹੀਂ, ਭਰਮ ਆ। ਸਾਹਿਬ ਕਹਿੰਦੇ ਇਹ ਪੜਦਾ ਹੀ ਹੈ। ਸਿੱਖਾਂ ਨੇ ਪੁੱਛਿਆ ਮਹਾਰਾਜ ਜੀ ਨਹੀਂ, ਇੰਨੇ ਲੋਕ ਠਾਠਾਂ ਮਾਰਦੇ ਆਉਂਦੇ ਆ, ਇਹ ਫਰੇਬੀ ਤਾਂ ਨਹੀਂ ਹੈ? ਮਹਾਰਾਜ ਜੀ ਕਹਿੰਦੇ ਫਰੇਬੀ ਨਹੀਂ ਹੈ, ਝੂਠੇ ਨਹੀਂ ਹੈ, ਪਰ ਜੋ ਅਸੀਂ ਕਹਿਣਾ ਚਾਹੁੰਦੇ ਹਾਂ ਉਹ ਕੋਈ ਵਿਰਲਾ ਟਾਵਾਂ ਸੁਣੇਗਾ। ਸਾਹਿਬ ਨੇ ਉੱਥੇ ਬਚਨ ਕੀਤਾ, ਕਹਿੰਦੇ ਸੇਵਕ ਸਿੱਖ ਪੂਜਣ ਸਭ ਆਵੈ, ਸਭ ਗਾਵੈ ਹਰ ਹਰ ਊਤਮ ਬਾਣੀ। ਗਾਵਿਆ ਸੁਣਿਆ ਤਿਨ ਕਾ ਹਰ ਥਾਏ ਪਾਵੈ, ਜਿਨ ਸਤਿਗੁਰ ਕੀ ਆਗਿਆ ਸਤ ਸਤ ਕਰਮਾਨੀ। ਇਸ ਲਈ ਮਹਾਰਾਜ ਦੇ ਇੱਕ ਹੋਰ ਬਚਨ ਹੈ, ਸਾਹਿਬ ਕਹਿੰਦੇ ਤੇਰੋ ਸੇਵਕ ਏਕ ਆਦ, ਹੋਰ ਸਗਲੇ ਵਿਵਹਾਰੀ। ਮਹਾਰਾਜ ਕਹਿੰਦੇ ਤੁਹਾਡਾ ਸੇਵਕ ਰੱਬ ਦਾ ਪਿਆਰਾ ਕੋਈ ਇੱਕ ਅੱਧਾ ਹੀ ਹੁੰਦਾ ਆ, ਜਿਹਨੂੰ ਗੁਰੂ ਤੇਗ ਬਹਾਦਰ ਮਹਾਰਾਜ ਪਿਤਾ ਨੇ ਇੱਕ ਵਾਰੀ ਆਪਾਂ ਨੂੰ ਦੱਸਿਆ ਨਾ, ਸਾਹਿਬ ਕਹਿੰਦੇ ਕੋਟਣ ਮੈਂ ਨਾਨਕ ਕੋ ਨਾਰਾਇਣ ਜੇ ਚੀਤ। ਕਹਿੰਦੇ ਕੋਈ ਹੁੰਦਾ ਕਰੋੜਾਂ 'ਚ ਜਿਹਨੂੰ ਰੱਬ ਯਾਦ ਰਹਿ ਜਾਏ। ਉਹ ਰੱਬ ਯਾਦ ਦਾ ਮਤਲਬ ਹੁੰਦਾ ਕਿ ਉਹ ਬਸ ਮਰਨ ਤੱਕ ਆ ਗਿਆ, ਜੇ ਰੱਬ ਨਾ ਮਿਲੇਗਾ ਤਾਂ ਮੈਂ ਜਾਵਾਂਗਾ। ਉਹਨੂੰ ਮਹਾਰਾਜ ਜੀ ਕਹਿੰਦੇ ਨਿਮਖ ਨਾ ਹੀ ਇਹ ਵਸਾਵੈ। ਵੇਦ ਪੁਰਾਣ ਸਿਮਰਤ ਕੇ ਮਤ ਸੁਣ, ਨਿਮਖ ਨਾ ਹੀ ਇਹ ਵਸਾਵੈ। ਮਹਾਰਾਜ ਜੀ ਕਹਿੰਦੇ ਹੋਰ ਦੱਸੋ ਤੁਹਾਡੇ ਅੰਦਰ ਕੀ ਚੱਲਦਾ। ਫਿਰ ਅੱਗੋਂ ਜਦੋਂ ਜਵਾਬ ਦਿੰਦੇ ਤਾਂ ਗੁਰੂ ਤੇਗ ਬਹਾਦਰ ਮਹਾਰਾਜ ਮੇਰਾ ਤੁਹਾਡਾ ਭਲਾ ਕਰਨ ਵਾਸਤੇ ਪਾਤਸ਼ਾਹ ਬੜੇ ਪਿਆਰ ਨਾਲ ਫਰਮਾਉਂਦੇ, ਪਰ ਧਨ ਪਰ ਦਾਰਾ ਸਿਉ ਰਚਿਓ ਬਿਰਥਾ ਜਨਮ ਸਿਰਾਵੈ। ਕਹਿੰਦੇ ਮਹਾਰਾਜ ਜੀ, ਸਾਡੀ ਅੱਖ ਹਮੇਸ਼ਾ ਪਰਾਏ ਧਨ ਤੇ ਰਹਿੰਦੀ ਹੈ, ਇਹਦੇ ਤੋਂ ਕੁਝ ਮਿਲ ਜਾਏ, ਉਹਦੇ ਤੋਂ ਕੁਝ ਮਿਲ ਜਾਏ। ਪਰ ਦਾਰਾ, ਦਾਰਾ ਕਹਿੰਦੇ ਨੇ ਔਰਤ ਨੂੰ, ਇਸਤਰੀ ਨੂੰ। ਕਹਿੰਦੇ ਬਗਾਨੀ ਔਰਤ ਦੇ ਵਿੱਚ ਅੱਖ ਰਹਿੰਦੀ ਹੈ, ਇਹਦੇ ਵਿੱਚ ਅਸੀਂ ਰਚੇ ਹੋਏ ਹਾਂ, ਤੇ ਇਹਦੇ ਪਿੱਛੇ ਲੱਗ ਕੇ ਮਹਾਰਾਜ ਜੀ ਕਹਿੰਦੇ ਬਿਰਥਾ ਜਨਮ ਸਿਰਾਵੈ। ਗੱਲ ਮੇਰੀ ਤੁਹਾਡੀ ਹੋ ਰਹੀ ਹੈ, ਦਸ ਮਹਾਰਾਜ ਆਪਣੇ ਵੱਲੋਂ ਰਹਿਣੇ। ਮਹਾਰਾਜ ਕਹਿ ਲੋ ਗੁਰੂ ਵਿਚੋਲਾ ਬਣ ਕੇ ਰੱਬ ਨੂੰ ਦੱਸਦਾ ਪਿਆ, ਆ ਜਿਹੜੇ ਆਏ ਸਾਹਮਣੇ ਬੈਠੇ ਨੇ ਇਹਨਾਂ ਦਾ ਜੀਵਨ ਇਹ ਹੈ, ਬਿਰਥਾ ਜਨਮ ਸਿਰਾਵੈ। ਮਹਾਰਾਜ ਜੀ ਕਹਿੰਦੇ ਵਿਅਰਥ ਜੀਵਨ ਬਤੀਤ ਕਰਦੇ। ਕਹਿੰਦੇ ਮਦ ਮਾਇਆ ਕਹਿ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ। ਕਹਿੰਦੇ ਇਹਨਾਂ ਨੂੰ ਨਸ਼ਾ ਚੜਿਆ ਹੋਇਆ ਆ। ਦੇਖੋ, ਪਰ ਧਨ ਵਿੱਚ ਬੰਦਾ ਫਸਿਆ ਹੋਵੇ, ਪਰ ਦਾਰਾ ਵਾਲੇ ਪਾਸੇ ਬੰਦਾ ਫਸਿਆ ਹੋਵੇ, ਫਿਰ ਬੰਦਾ ਇੰਨਾ ਗਲਤਾਨ ਹੋ ਗਿਆ ਹੋਵੇ, ਵਿਖਿਆ ਦੇ ਵਿੱਚ ਰੁੱਝਿਆ ਹੋਵੇ, ਬੰਦੇ ਕੋਲ ਹੋਰ ਕੁਛ ਨਾ ਹੋਵੇ, ਤੇ ਉੱਤੋਂ ਨੂੰ ਰੋਗ ਲੱਗੇ ਨਸ਼ਿਆਂ ਦਾ, ਤੇ ਨਸ਼ਾ ਵੀ ਕਾਹਦਾ ਲੱਗਾ ਪਿਆ? ਉਹ ਮਾਇਆ ਦਾ। ਮਹਾਰਾਜ ਜੀ ਕਹਿੰਦੇ ਹੁਣ ਜਿਸ ਬੰਦੇ ਨੂੰ ਇੰਨੇ ਰੋਗ ਲੱਗ ਗਏ ਹੋਣ, ਮੰਨ ਕੇ ਚੱਲੋ ਜੀ ਕਿਸੇ ਬੰਦੇ ਦੀ ਲੱਤ ਟੁੱਟੀ ਹੋਵੇ, ਬਾਂਹ ਟੁੱਟੀ ਹੋਵੇ, ਦਿਮਾਗ ਫੇਲ ਹੋ ਗਿਆ ਹੋਵੇ, ਹਾਰਟ ਫੇਲ ਹੋ ਗਿਆ, ਉਹ ਕੋਈ ਕੰਮ ਕਰੂ? ਨਹੀਂ। ਤੇ ਕਿਸੇ ਬੰਦੇ ਨੂੰ ਪਰ ਧਨ ਦਾ ਰੋਗ ਲੱਗਾ ਹੋਵੇ, ਪਰ ਤਨ ਦਾ ਰੋਗ ਲੱਗਾ ਹੋਵੇ, ਮਾਇਆ ਦਾ ਰੋਗ ਲੱਗਾ ਹੋਵੇ, ਉਹਦੇ ਵਿੱਚ ਗਲਤਾਨ ਹੋਇਆ ਪਿਆ ਹੋਵੇ, ਉਹ ਰੱਬ ਵਾਲੇ ਪਾਸੇ ਤੁਰ ਪਊ ਵਿਚਾਰਾ? ਨਹੀਂ ਤੁਰ ਸਕਦਾ। ਸਾਹਿਬ ਜੀ ਕਹਿੰਦੇ ਮਦ ਮਾਇਆ ਕਹਿ ਭਇਓ ਬਾਵਰੋ, ਸੂਝਤ ਨਹਿ ਕਛ ਗਿਆਨਾ। ਮਹਾਰਾਜ ਜੀ ਕਹਿੰਦੇ ਕੋਈ ਗਿਆਨ ਦੀ ਗੱਲ ਇਹਨੂੰ ਸਮਝ ਹੀ ਨਹੀਂ ਆਉਂਦੀ ਪਈ, ਸੋਚਦਾ ਹੀ ਨਹੀਂ ਪਿਆ ਆਹ ਚੀਜ਼ ਮੇਰਾ ਭਲਾ ਵੀ ਕਰੇਗੀ। ਤੇ ਫਿਰ ਅੱਗੇ ਮਹਾਰਾਜ ਜੀ ਕਹਿੰਦੇ ਇੰਨਾ ਇਹ ਵਿਚਾਰਾ ਫਸਿਆ ਹੋਇਆ ਅਣਭੋਲ ਆ। ਕਹਿੰਦੇ ਨੇ ਘਟ ਹੀ ਭੀਤਰ ਬਸਤ ਨਿਰੰਜਨ, ਤਾਂ ਕੋ ਮਰਮ ਨਾ ਜਾਣਾ। ਕਹਿੰਦੇ ਰੱਬ ਰਹਿੰਦਾ ਇਹਦੇ ਅੰਦਰ, ਜਿਹੜਾ ਮੈਲ ਤੋਂ ਪਰਾਂ ਆ, ਕੋਈ ਮੈਲ ਨਹੀਂ ਹੈਗੀ ਉਹਨੂੰ, ਇਹਦੇ ਅੰਦਰ ਰਹਿੰਦਾ ਆ, ਪਰ ਉਹਦੀ ਤਾਕਤ, ਉਹਦੀ ਸ਼ਮਤਾ ਨੂੰ ਇਹਨੇ ਨਹੀਂ ਜਾਣਿਆ। ਤੁਸੀਂ ਦੁਨੀਆ ਵਿੱਚ ਲੋਕ ਵੇਖੇ ਹੋਣਗੇ, ਜੇ ਆਮ ਦੁਨਿਆਵੀ ਤੌਰ ਤੇ ਬੱਚਾ ਬੱਚੀ ਇੱਕ ਦੂਜੇ ਨੂੰ ਪਿਆਰ ਕਰਨ ਨਾ, ਤੇ ਜੇ ਉਹ ਕਿਤੇ ਇੱਕ ਧਿਰ ਪਿੱਛੇ ਹਟਣ ਦੀ ਕੋਸ਼ਿਸ਼ ਕਰੇ ਤੇ ਦੂਜੀ ਧਿਰ ਕਹਿੰਦੀ ਮੈਂ ਮਰ ਜਾਵਾਂਗਾ ਪਰ ਮੈਂ ਤੈਨੂੰ ਛੱਡਾਂਗਾ ਨਹੀਂ। ਉਹਨਾਂ ਦੇ ਮਾਂ ਪਿਓ ਉਹਨਾਂ ਨੂੰ ਅਲੱਗ ਕਰਨਾ, ਉਹ ਕਹਿੰਦੇ ਮਰ ਜਾਂਗੇ ਸਾਨੂੰ ਅਲੱਗ ਨਾ ਕਰਿਆ ਜੇ। ਸੱਚੀ ਇੱਥੋਂ ਤੱਕ ਤੜਪ ਚਾਹੀਦੀ ਹੈ ਜਿਹਨੇ ਰੱਬ ਦੇ ਰਾਹ ਤੇ ਰੱਬ ਨੂੰ ਮਿਲਣਾ ਆ। ਮੈਂ ਮਰ ਜਾਵਾਂਗਾ ਜੇ ਮੈਂ ਰੱਬ ਨਾ ਮਿਲਿਆ, ਪਰ ਲੱਗਦੀ ਇਹ ਚੀਜ਼ ਬਹੁਤ ਔਖੀ ਹੈ।
ਬਾਹਰੋਂ ਇਹ ਜਲਦੀ ਚੀਜ਼ ਤਾਂ ਆਪਣੇ ਵੱਲ ਆਕਰਸ਼ਿਤ ਕਰਦੀ ਕਿਉਂਕਿ ਬਾਹਰੋਂ ਕੁਝ ਮਿਲ ਰਿਹਾ ਹੁੰਦਾ ਆ, ਚਾਹੇ ਤਨ ਮਿਲੇ, ਚਾਹੇ ਤੁਹਾਨੂੰ ਤੁਹਾਡਾ ਟਾਈਮ ਸਪੈਂਡ ਹੋ ਰਿਹਾ ਕਿਸੇ ਦੇ ਨਾਲ, ਤੁਸੀਂ ਗੱਲ ਕਰਦੇ ਹੋ, ਤੁਹਾਨੂੰ ਉਹਦੀ ਆਦਤ ਪੈ ਜਾਂਦੀ ਹੈ, ਤੁਹਾਨੂੰ ਉਹਦਾ ਹੱਸਣਾ, ਰੋਣਾ, ਖੇਡਣਾ, ਮੁਸਕਰਾਉਣਾ ਸਭ ਚੰਗਾ ਲੱਗਦਾ। ਬਾਹਰੋਂ ਬੜੀ ਜਲਦੀ ਬੰਦਾ ਆਕਰਸ਼ਿਤ ਹੁੰਦਾ, ਅੰਦਰੋਂ ਓਨੀ ਜਲਦੀ ਆਕਰਸ਼ਿਤ ਨਹੀਂ ਹੁੰਦਾ। ਇਸ ਲਈ ਕੁੱਲ ਦੁਨੀਆ ਦੇ ਧਰਮਾਂ ਦੇ ਵਿੱਚ ਕਰਾਮਾਤੀ ਬਾਬਿਆਂ ਦੀ ਲੋਕ ਪੂਜਾ ਕਰਦੇ ਆ। ਕਾਰਨ ਇੱਕੋ ਹੀ ਹੈ, ਬਾਹਰੋਂ ਕੁਛ ਮਿਲ ਰਿਹਾ ਆ। ਮਾੜੀ ਗੱਲ ਨਹੀਂ ਹੈ, ਜਿਹੜਾ ਦੇ ਰਿਹਾ ਚੰਗੀ ਗੱਲ ਹੈ, ਮੈਂ ਵਿਰੋਧ ਵਿੱਚ ਨਹੀਂ ਹਾਂ, ਕਦੇ ਵੀ ਵਿਰੋਧ ਵਿੱਚ ਨਹੀਂ ਹਾਂ। ਜਿਹਨੂੰ ਜੋ ਰੱਬ ਨੇ ਸ਼ਮਤਾ, ਤਾਕਤ, ਸਮਰੱਥਾ ਦਿੱਤੀ, ਅਗਲਾ ਕਰ ਰਿਹਾ ਆ, ਰੱਬ ਹੀ ਕਰਵਾ ਰਿਹਾ, ਹੋਰ ਉਹਦੇ ਆਪਣੇ ਹੱਥ ਵਿੱਚ ਵਿਚਾਰੇ ਦੀ ਕੀ ਹੈ। ਰੱਬ ਇਹਨੂੰ ਜਿਹੜਾ ਅੱਜ ਲੋਕਾਂ ਨੂੰ ਜਿਹਨੂੰ ਤੁਸੀਂ ਕਹਿੰਦੇ ਹੋ ਪਖੰਡ ਕਰਦਾ ਪਿਆ, ਜੇ ਰੱਬ ਇਹਨੂੰ ਪਾਗਲ ਪੈਦਾ ਕਰ ਦਿੰਦਾ, ਕਰ ਲੈਂਦਾ ਵਿਚਾਰਾ, ਉਹਦੀ ਹੀ ਖੇਡ ਹੁੰਦੀ ਹੈ। ਉਹ ਖੇਡ ਮਹਾਰਾਜ ਕਹਿੰਦਾ ਆਪਣੀ ਮਾਇਆ ਆਪ ਪਸਾਰੀ ਆਪੇ ਦੇਖਣ ਹਾਰਾ, ਇਹਦੇ ਕੀ ਅਰਥ ਕਰੋਗੇ? ਹੁਣ ਸਾਰੇ ਤੇ ਗੁਰੂ ਨਾਨਕ ਸਾਹਿਬ ਦੇ ਘਰ ਦੀ ਅਗੰਮੀ ਖੇਡ ਨੂੰ ਨਹੀਂ ਨਾ ਜਾਣਨਗੇ। ਹੁਣ ਜਿਹੜੇ ਕੱਚੇ ਪਿੱਲੇ ਨੇ, ਉਹ ਜਿੱਦਾਂ ਮਹਾਰਾਜ ਨੇ ਜਦੋਂ ਕਰਤਾਰਪੁਰ ਸਾਹਿਬ ਮਹਾਰਾਜ ਨੇ ਸੇਵਾ ਬਖਸ਼ਣੀ ਸੀ ਦੂਸਰੇ ਪਾਤਸ਼ਾਹ ਨੂੰ, ਮਹਾਰਾਜ ਨੇ ਪੈਸੇ ਸੁੱਟ, ਚਾਂਦੀ ਸੁੱਟ, ਸੋਨਾ ਸੁੱਟ, ਹੀਰੇ ਜਵਾਹਰਾਤ ਸੁੱਟ, ਡਾਂਗ ਵੀ ਵਰਾਈ ਮੇਰੇ ਪਾਤਸ਼ਾਹ ਨੇ, ਪਰ ਜਿਹੜਾ ਗਾਹਕ ਸੀ ਅਗਲਾ ਉਹ ਡਾਂਗਾਂ ਦੀ ਵੀ ਪਰਵਾਹ ਨਹੀਂ ਕਰਦਾ। ਹੁਣ ਦੁਨੀਆ ਨੂੰ ਕਿਸੇ ਤਰੀਕੇ ਨਾਲ ਤਾਂ ਸੱਚ ਤੋਂ ਤੋੜਨਾ ਹੈ ਨਾ, ਤੋੜ ਤੇ ਫਿਰ ਉਹਦੇ ਹੁਕਮ ਦੇ ਵਿੱਚ ਹੀ ਹੈ। ਤੇ ਫਿਰ ਬੜਾ ਪਿਆਰ ਕਰਕੇ ਸਮਝਾਉਂਦੇ, ਕਹਿੰਦੇ ਘਟ ਹੀ ਭੀਤਰ ਬਸਤ ਨਿਰੰਜਨ ਤਾਂ ਕੋ ਮਰਮ ਨਾ ਜਾਣਾ। ਕਹਿੰਦੇ ਇਹ ਉਹਦਾ ਮਰਮ ਨਹੀਂ ਜਾਣਦੇ। ਜਿਸ ਬੰਦੇ ਨੂੰ ਅੰਦਰ ਵਸਦੇ ਰੱਬ ਬਾਰੇ ਪਤਾ ਲੱਗ ਗਿਆ ਨਾ, ਉਹ ਬਾਹਰ ਝਾਕਣਾ ਬੰਦ ਕਰ ਦੇਗਾ। ਤੇ ਜਿਹੜਾ ਹਾਲੇ ਬਾਹਰ ਹੀ ਝਾਕੀ ਜਾਂਦਾ, ਉਹਨੂੰ ਅੰਦਰ ਬਾਰੇ ਕੱਖ ਨਹੀਂ ਪਤਾ। ਸਾਨੂੰ ਇੱਕ ਵਾਰੀ ਕਿਸੇ ਰੱਬ ਦੇ ਪਿਆਰੇ ਨੇ ਕਿਹਾ ਸੀ, ਜਿਹੜਾ ਬੰਦਾ ਕਿਸੇ ਦੀ ਨਿੰਦਿਆ ਵਿੱਚੋਂ ਰਸ ਲੱਭਦਾ ਪਿਆ, ਕਿਸੇ ਨੂੰ ਹੇਠੀ ਵਿਖਾਉਣਾ ਪਸੰਦ ਕਰਦਾ ਪਿਆ, ਕਿਸੇ ਨੂੰ ਭੰਡਣਾ ਪਸੰਦ ਕਰਦਾ, ਇੱਕੋ ਗੱਲ ਯਾਦ ਰੱਖਿਆ ਜੇ, ਇਹ ਆਪਣੇ ਅੰਦਰ ਤੋਂ ਬਹੁਤ ਟੁੱਟਾ ਆ ਤੇ ਅਜਿਹੇ ਬੰਦੇ ਤੇ ਫਿਰ ਤਰਸ ਕਰਨਾ ਚਾਹੀਦਾ ਆ। ਮਹਾਰਾਜ ਜੀ ਅੱਗੇ ਕਿਰਪਾ ਕਰਦੇ, ਜਬ ਹੀ ਸਰਣ ਸਾਧ ਕੀ ਆਇਓ ਦੁਰਮਤ ਸਗਲ ਬਿਨਾਸੀ। ਕਹਿੰਦੇ ਜਦੋਂ ਦੇ ਅਸੀਂ ਗੁਰੂ ਸਾਹਿਬ ਦੀ ਸ਼ਰਨ ਵਿੱਚ ਆਏ ਆ ਨਾ, ਸਾਡੇ ਅੰਦਰੋਂ ਜਿਹੜੀ ਭੈੜੀ ਮੱਤ ਸੀ ਉਹ ਚਲੀ ਗਈ। ਇਹ ਗੁਰੂ ਦੀ ਸ਼ਰਨ ਵਿੱਚ ਆਉਣਾ ਕੀ ਹੁੰਦਾ ਆ? ਆਪਾਂ ਸਿੱਖ ਹਾਂ, ਮਹਾਰਾਜ ਦੇ ਪਿਆਰ ਕਰਨ ਵਾਲੇ ਹਾਂ, ਆਪਣੇ ਲਈ ਕੀ ਗੁਰੂ ਦੀ ਸ਼ਰਨ ਹੈ? ਜਿੰਨੀ ਕੁ ਸਾਨੂੰ ਅਕਲ ਹੁਣ ਤੱਕ ਪ੍ਰਮਾਤਮਾ ਨੇ ਦਿੱਤੀ ਹੈ, ਵੱਧ ਤੋਂ ਵੱਧ ਗੁਰਬਾਣੀ ਪੜ੍ਹ ਕੇ ਗੁਰਬਾਣੀ ਵਰਗਾ ਜੀਵਨ ਬਣਾਉਣਾ ਤੇ ਇਹ ਇੱਛਾ ਅੰਦਰ ਪਾਲਣੀ।
ਕਿ ਜਿਸ ਜਨ ਕੋ ਪ੍ਰਭ ਦਰਸ ਪਿਆਸਾ, ਨਾਨਕ ਤਾਕੈ ਬਲ ਬਲ ਜਾਸਾ। ਇਹ ਅੰਦਰ ਭਾਵਨਾ ਟਿਕਾਈ ਰੱਖਣ ਵਾਲਾ ਹੀ ਮਹਾਰਾਜ ਦੇ ਚਰਨਾਂ ਨਾਲ ਜੁੜਿਆ ਹੋਇਆ ਆ ਜਾਂ ਜੁੜਨਾ ਚਾਹੁੰਦਾ ਆ। ਮਹਾਰਾਜ ਜੀ ਕਹਿੰਦੇ ਨੇ ਜਬ ਹੀ ਸ਼ਰਨ ਸਾਧ ਕੀ ਆਇਓ, ਜਦੋਂ ਦੇ ਹੀ ਆਪਣੇ ਮਹਾਰਾਜ ਦੇ ਚਰਨਾਂ ਵਿੱਚ ਆਏ ਆ, ਮਹਾਰਾਜ ਨੇ ਕੀ ਦਿੱਤਾ? ਗੁਰੂ ਨਾਮ ਦੀਓ ਰਿਨ ਲਾਥਾ। ਉਹ ਕੀ ਕਰਦੇ ਆ? ਉਹਨਾਂ ਦਾ ਤਾਂ ਕੰਮ ਹੈ ਗੁਰੂ ਦੁਆਰੇ ਹੋਏ ਸੋਝੀ ਪਾਏ ਸੀ। ਉਹਨਾਂ ਦਾ ਤਾਂ ਇਹ ਸੁਭਾਅ ਆ, ਜੋ ਸ਼ਰਨ ਆਵੈ ਤਿਸ ਕੰਠ ਲਾਵੈ, ਇਹ ਬਿਰਦ ਸੁਆਮੀ ਸੰਦਾ। ਉਹਨਾਂ ਦੀ ਇਹ ਬਖਸ਼ਿਸ਼ ਹੈ, ਉਹਨਾਂ ਦੀ ਇਹ ਰਹਿਮਤ ਆ, ਉਹ ਤੁਹਾਨੂੰ ਨਾਮ ਨਾਲ ਜੋੜਨਗੇ। ਇਸ ਲਈ ਗੁਰੂ ਨਾਨਕ ਸਾਹਿਬ ਮਹਾਰਾਜ ਜਦੋਂ ਕਿਤੇ ਜਾਂਦੇ ਕਹਿੰਦੇ ਤੈਨੂੰ ਕਰਤਾਰ ਚੇਤੇ ਆਵੇ। ਕਾਰਨ ਜਦੋਂ ਕਰਤਾਰ ਚੇਤੇ ਹੋਇਆ, ਤੂੰ ਅੰਦਰ ਵੜਨ ਲੱਗ ਪਿਆ, ਤੈਨੂੰ ਬਾਹਰ ਆਪੇ ਸਮਝ ਆ ਜਾਏਗਾ ਕੀ ਹੈ ਤੇ ਕੀ ਨਹੀਂ ਹੈ। ਫਿਰ ਪਿਆਰ ਨਾਲ ਸਮਝਾਉਂਦੇ, ਕਹਿੰਦੇ ਤਬ ਨਾਨਕ ਚੇਤਿਓ ਚਿੰਤਾ ਮਨ, ਕਾਟੀ ਜਮ ਕੀ ਫਾਸੀ। ਕਹਿੰਦੇ ਜਦੋਂ ਦੇ ਅਸੀਂ ਫਿਰ ਪਰਮਾਤਮਾ ਦੇ ਰਾਹ ਤੇ ਗੁਰੂ ਦੀ ਸ਼ਰਨ ਵਿੱਚ ਪਏ, ਦੁਰਮਤ ਛੱਡ ਦਿੱਤੀ। ਦੁਰਮਤ ਓਨਾ ਚਿਰ ਨਹੀਂ ਛੱਡੀ ਜਾਂਦੀ ਜਿੰਨਾ ਚਿਰ ਗੁਰਮਤ ਨਾ ਫੜੀ ਜਾਏ। ਗੁਰਮਤ ਓਨਾ ਚਿਰ ਨਹੀਂ ਫੜੀ ਜਾਂਦੀ ਜਿੰਨਾ ਚਿਰ ਗੁਰ ਸ਼ਬਦ ਨਾ ਫੜਿਆ ਜਾਏ। ਗੁਰ ਸ਼ਬਦ ਵੀ ਓਨਾ ਚਿਰ ਨਹੀਂ ਤੁਹਾਡੇ ਹੱਥ ਵਿੱਚ ਆਉਂਦਾ ਜਿੰਨਾ ਚਿਰ ਗੁਰੂ ਨਾ ਫੜਿਆ ਜਾਏ। ਤੇ ਗੁਰੂ ਉਦੋਂ ਤੁਹਾਡੇ ਅੰਦਰੋਂ ਫੜਿਆ ਜਾਂਦਾ ਜੇ ਜਦੋਂ ਤੁਹਾਡੇ ਵਿੱਚ ਅੱਤ ਦਰਜੇ ਦੀ ਤੇ ਮਰਨ ਦੀ ਤਾਕਤ ਤੇ ਸ਼ਮਤਾ ਹੋਵੇ, ਅੱਤ ਦਰਜੇ ਦੀ ਨਿਮਰਤਾ ਤੇ ਮਰ ਜਾਣ ਦਾ ਚਾਅ ਹੋਵੇ, ਮੈਂ ਮਰ ਸਕਦਾ ਤੇਰੇ ਦਰ ਲਈ। ਉਹ ਗੁਰੂ ਨਾਲ ਜੁੜਿਆ ਹੋਇਆ ਆ। ਬਾਬਾ ਕਬੀਰ ਸਾਹਿਬ ਨੇ ਐਵੇਂ ਨਹੀਂ ਕਿਹਾ, ਕਬੀਰ ਗੁਰ ਲਾਗਾ ਤਬ ਜਾਨੀਆਂ ਮਿਟੈ ਮੋਹ ਤਨ ਤਾਪ, ਹਰਖ ਸੋਗ ਦਾਜੈ ਨਹੀਂ ਤਬ ਹਰ ਆਪੈ ਆਪ। ਕਹਿੰਦੇ ਇੰਨੀ ਇੰਨਾ ਸਰੈਂਡਰ ਕਰੇਗਾ ਵੀ ਜੋ ਹਵਾਵਾਂ ਮਰਜ਼ੀ ਵਗ ਜਾਣ, ਤੂੰ ਪਿੱਛੇ ਨਹੀਂ ਹਟ ਸਕਦਾ। ਤੇ ਜਿਹਨੂੰ ਕਿਸੇ ਨੂੰ ਸਿੱਖੀ ਮਿਲੀ ਹੈ ਨਾ, ਉਹ ਬਿੱਧ ਬਾਹਰੋਂ ਕੋਈ ਵੀ ਹੋ ਸਕਦੀ ਆ, ਪਰ ਉਹਦੇ ਪਿੱਛੇ ਖੜਾ ਰੱਬ ਹੀ ਹੁੰਦਾ ਜੇ। ਮਹਾਰਾਜ ਜੀ ਸਮਝਾਉਂਦੇ, ਕਹਿੰਦੇ ਤਬ ਨਾਨਕ ਚੇਤਿਓ ਚਿੰਤਾ ਮਨ ਕਾਟੀ ਜਮ ਕੀ ਫਾਸੀ। ਕਹਿੰਦੇ ਰੱਬ ਨੇ ਮੇਰੇ ਜਮਾਂ ਦੀ ਫਾਹੀ ਕੱਟ ਦਿੱਤੀ। ਜਦੋਂ ਦਾ ਉਹਦਾ ਆਰਾਧਨ ਕਰਨ ਲੱਗਿਆ, ਉਹਦਾ ਜਪਣ ਲੱਗਿਆ, ਉਹਨੇ ਸਾਰੀਆਂ ਚਿੰਤਾਵਾਂ ਖਤਮ ਕਰ ਦਿੱਤੀਆਂ, ਕਿਉਂਕਿ ਉਹ ਚਿੰਤਾ ਮਾਣਿਆ, ਉਹ ਮੱਥੇ ਨੂੰ ਲੱਗੀ ਐਸੀ ਮਣੀ ਹੈ ਜਿਹੜੇ ਸਾਰੇ ਫਿਕਰ, ਕਲੇਸ਼, ਦੁੱਖ ਸਭ ਦੂਰ ਕਰਨ ਦੇ ਸਮਰੱਥ ਆ। ਸਭ ਕਿਰਪਾ ਕਰਨ। ਪਹਿਲੀ ਗੱਲ ਇਹ ਮਹਾਰਾਜ ਨੇ ਕਹੀ, ਮਹਾਰਾਜ ਕਹਿੰਦੇ ਜੀ ਇਹ ਮਨ ਨਹੀਂ ਟਿਕਦਾ। ਦੂਜੀ ਗੱਲ ਮਹਾਰਾਜ ਨੇ ਇਹ ਕਹੀ, ਇਹ ਟਿਕਦਾ ਤਾਂ ਆ ਜੀ ਜਬ ਹੀ ਸ਼ਰਨ ਸਾਧ ਕੀ ਆਇਓ। ਜਿੰਨਾ ਚਿਰ ਗੁਰੂ ਵਾਲੇ ਨਹੀਂ ਬਣਦੇ ਓਨਾ ਚਿਰ ਇਹ ਮਨ ਬਾਰੇ ਕੱਖ ਨਹੀਂ ਪਤਾ ਲੱਗਦਾ। ਸਭ ਕਿਰਪਾ ਕਰਨ। ਹਾਂ, ਲੋਕਾਂ ਨੂੰ ਲੁੱਟਣਾ ਭਰਮਾਉਣਾ ਵੱਖਰੀਆਂ ਗੱਲਾਂ ਨੇ, ਪਰ ਅੰਦਰ ਦੀ ਕਹਾਣੀ ਕੁਝ ਹੋਰ ਹੈ। ਭੁੱਲ ਚੁੱਕ ਦੀ ਖਿਮਾ, ਸਭ ਦਾ ਧੰਨਵਾਦ। ਜੀ ਆਇਆਂ ਨੂੰ, ਪਿਆਰ ਬਖਸ਼ਦੇ ਰਿਹਾ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।